ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ।
ਜੇਕਰ ਸਾਹਿਬ ਮਨੋਂ ਨਾ ਵਿਸਰੈ, ਤਾਂ ਸਹਿਲਾ ਮਰਨਾ ਹੋਏ।
ਜੇਕਰ ਸਾਹਿਬ ਮਨੋਂ ਨਾ ਵਿਸਰੈ, ਤਾਂ ਸਹਿਲਾ ਮਰਨਾ ਹੋਏ।
ਮਰਣ ਤੇ ਜਗਤ ਡਰੈ, ਮਰਣ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਏ। ਮਰਣ ਤੇ ਜਗਤ ਡਰੈ,
ਜੀਵਿਆ ਲੋੜੈ ਸਭ ਕੋਏ।
ਮਰਣ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਏ। ਗੁਰ ਪ੍ਰਸਾਦੀ ਜੀਵਤ ਮਰੈ, ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ, ਹੁਕਮੈ ਬੂਝੈ ਸੋਏ। ਨਾਨਕ ਐਸੀ ਮਰਨੀ ਜੋ ਮਰੈ, ਨਾਨਕ ਐਸੀ ਮਰਨੀ ਜੋ ਮਰੈ। ਕੈਸੀ ਮਰਨੀ ਜੀ? ਕੈਸੀ ਮਰਨੀ? ਗੁਰ ਪ੍ਰਸਾਦੀ ਜੀਵਤ ਮਰੈ, ਗੁਰ ਪ੍ਰਸਾਦੀ ਜੀਵਤ ਮਰੈ। ਗੁਰੂ ਦੀ ਕਿਰਪਾ ਦੇ ਨਾਲ ਜੀਂਦਿਆਂ ਮਰਨਾ। ਮਹਾਰਾਜ ਕਹਿੰਦੇ, ਐਸੀ ਮਰਨੀ ਜੋ ਮਰੈ, ਐਸੀ ਮਰਨੀ। ਗੁਰੂ ਲਈ ਉਹ ਮਰ ਸਕਦਾ ਹੈ, ਮੈਂ ਬਾਰ-ਬਾਰ ਕਹਿ ਰਿਹਾ, ਓਏ ਗੁਰੂ ਲਈ ਉਹ ਮਰ ਸਕਦਾ ਹੈ ਜਿਹੜਾ ਪਹਿਲੇ ਗੁਰੂ ਅੱਗੇ ਮਰਿਆ ਹੋਵੇ। ਜਿਹੜਾ ਗੁਰੂ ਅੱਗੇ ਨਹੀਂ ਮਰਿਆ, ਦੌੜ ਜਾਏਗਾ, ਨਹੀਂ ਮਰ ਸਕਦਾ ਉਹ ਗੁਰੂ ਲਈ। ਸਾਸ ਸਾਹਿਬ ਕਹਿੰਦੇ, ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ। ਆਖੋ ਸਤਨਾਮ। ਤਾਂ ਸਦ ਜੀਵਨ ਹੋਏ। ਬਾਬਾ ਅਜੀਤ ਸਿੰਘ ਜੀ ਚਲੇ ਗਏ ਨੇ ਕਿਤੇ? ਕਿਤੇ ਬਾਬਾ ਜੁਝਾਰ ਸਿੰਘ ਜੀ ਚਲੇ ਗਏ ਨੇ? ਗਏ ਨੇ ਕਿਤੇ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਜੀ? ਤਾਂ ਸਦ ਜੀਵਨ ਹੋਏ। ਅੱਜ ਸਵੇਰੇ ਅੰਮ੍ਰਿਤ ਵੇਲੇ ਜੇ ਆਪ ਜੀ ਨੇ ਸਾਧਨਾ ਸੁਣੀ ਹੈ, ਦਾਸ ਨੇ ਬਚਨ ਸੁਣਾਇਆ ਸੀ। ਮੈਨੂੰ ਕੋਈ ਗੁਰਮੁਖ ਪਿਆਰਾ ਮਿਲਿਆ, ਇਹ ਕਾਫੀ ਦੇਰ ਪੁਰਾਣੀ ਗੱਲ ਹੈ, ਕਾਫੀ ਦੇਰ ਪੁਰਾਣੀ, ਮੇਰੇ ਖਿਆਲ ਕਈ ਸਾਲ ਹੋ ਗਏ ਹੋਣੇ। ਸਾਹਿਬਜ਼ਾਦਿਆਂ ਬਾਰੇ, ਵੱਡੇ ਸਾਹਿਬਜ਼ਾਦਿਆਂ ਬਾਰੇ ਉਹਨੇ, ਮੈਂ ਕਹਿੰਦਾ ਕਮਾਲ ਸਾਸ, ਉਹ ਪੰਕਤੀ ਇੱਕ ਆਈ ਸੀ, ਉੱਥੇ ਮੈਂ ਰੁਕਿਆ ਸੀ। ਕਿਹੜੀ ਪੰਕਤੀ ਸੀ? ਹਾਂ, ਬਾਪ ਹਮਾਰਾ ਸਦ ਚਰਨਜੀਵੀ, ਭਾਈ ਹਮਾਰੇ ਸਦ ਹੀ ਜੀਵੀ। ਆ ਸਵੇਰੇ ਪੰਕਤੀ ਦੀ ਵਿਚਾਰ ਚੱਲਦੀ ਪਈ ਸੀ। ਬਾਪ ਹਮਾਰਾ ਸਦ ਚਿਰੰਜੀਵੀ, ਭਾਈ ਹਮਾਰੇ, ਜਦੋਂ ਆਇਆ ਨਾ ਭਾਈ ਹਮਾਰੇ ਸਦ ਹੀ ਜੀਵੀ, ਤੇ ਮੈਂ ਕਿਹਾ ਸੰਗਤ ਜੀ, ਭੁਲੇਖੇ ਕੱਢ ਦਈਏ ਕਿ ਬਾਬਾ ਅਜੀਤ ਸਿੰਘ ਜੀ ਚਲੇ ਗਏ। ਨਾ, ਅੱਜ ਵੀ ਹਾਜ਼ਰ ਨਾਜ਼ਰ ਨੇ, ਅੱਜ ਵੀ ਬਾਬਾ ਜੁਝਾਰ ਸਿੰਘ ਜੀ ਹਾਜ਼ਰ ਨਾਜ਼ਰ ਨੇ, ਅੱਜ ਵੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹਾਜ਼ਰ ਨਾਜ਼ਰ ਨੇ। ਵਿੱਚ ਪਾ ਲਿਆ ਕਰੋ, ਪਾ ਲਿਆ ਕਰੋ। ਉਹਨਾਂ ਦਾ ਹੱਥ ਬਾਜਾਂ ਵਾਲੇ ਦੇ ਸਿੱਧਾ ਖੀਸੇ 'ਚ ਹੈ। ਨਹੀਂ ਨਾ ਤੁਹਾਡੇ ਇੰਨੇ ਪੁੰਨ ਕਿ ਬਾਜਾਂ ਵਾਲੇ ਤੱਕ ਅਰਦਾਸ ਜਾ ਨਹੀਂ ਨਾ ਪੁੰਨ, ਭਰਾਵਾਂ ਨੂੰ ਵਿੱਚ ਪਾ ਲਓ, ਵੱਡਿਆਂ ਨੂੰ ਵਿੱਚ ਪਾ ਲਓ ਜੀ। ਮੈਂ ਕਹਿੰਦਾ ਕਿਆ ਰਿਸ਼ਤਾ ਹੈ, ਕਿਆ ਰਿਸ਼ਤਾ ਬਣਾਇਆ ਸਤਿਗੁਰਾਂ ਨੇ। ਇੱਥੇ 80 ਸਾਲ ਦਾ ਬਜ਼ੁਰਗ ਬੈਠਾ ਹੈ, ਭਾਵੇਂ 10 ਸਾਲ ਦਾ ਬੱਚਾ ਬੈਠਾ ਹੈ, ਬਾਬਾ ਅਜੀਤ ਸਿੰਘ ਜੀ ਨੂੰ ਆਪਣਾ ਭਰਾ ਕਹੇਗਾ। ਆਖੋ ਸਤਿਨਾਮ।
ਗੁਜਰੀ ਲੋਕ ਮੈਨੂੰ ਤਾਈਓਂ ਆਖਦੇ ਨੇ, ਜਿਹੜੀ ਪਈ ਸਿਰ ਤੇ ਲਈ ਝੱਲ ਗੁਜਰੀ। ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ, ਜਾਂਦੇ ਦਸ਼ਮੇਸ਼ ਜੀ ਦੇ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ। ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ, ਜਾਂਦੇ ਦਸ਼ਮੇਸ਼ ਜੀ ਦੇ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ। ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਅੰਬਰਾਂ ਤੋਂ ਟੁੱਟ ਟੁੱਟ ਤਾਰੇ ਪੈਂਦੇ ਧਰਤੀ ਤੇ, ਰੋਸ਼ਨੀ ਸੀ ਜਾਂਦੀ ਨਾਲੋਂ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ। ਤੜਕੇ ਦਾ ਵਕਤ ਸੀ, ਸੁਹਾਗਣਾਂ ਮਧਾਣੀ ਪਾਈ। ਸੁਣਿਆ ਜਾ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸੁਣਿਆ ਜਾ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸਾਰਿਆਂ
ਦੇਖੋ, ਅੱਜ ਕੱਲ੍ਹ ਬੱਚੇ ਗਲਤ ਪਾਸਿਆਂ ਨੂੰ ਤੁਰੇ ਆ, ਪਰ ਕਲਗੀਧਰ ਪਾਤਸ਼ਾਹ ਨੇ ਇਹਨਾਂ ਤੇ ਕਿਰਪਾ ਕੀਤੀ, ਇਹਨਾਂ ਨੂੰ ਇਧਰਲੇ ਪਾਸੇ ਤੋਰ ਲਿਆ। ਇੱਕ ਵਾਰੀ ਇਹਨਾਂ ਦੀ ਚੜ੍ਹਦੀ ਕਲਾ ਲਈ ਸਾਰੀ ਸੰਗਤ ਜੈਕਾਰਾ ਗਜਾਓ ਜ਼ੋਰ ਦੀ, ਜਰਾ ਜੈਕਾਰਾ ਗਜਾਓ ਸਾਰੇ। ਵੀਰੋ, ਤੁਸੀਂ ਵੀ ਇੱਕ ਗਜਾਓ ਜ਼ਰੂਰ ਦੀ। ਵੀਰੋ, ਤੁਸੀਂ ਵੀ। ਸਾਡੇ ਦਰਮਿਆਨ ਜਿਸ ਤਰ੍ਹਾਂ ਹੁਣੇ ਦੱਸਿਆ ਸਰਬਜੀਤ ਜੀ ਨੇ, ਪੰਜਾਬੀ ਫਿਲਮਾਂ 'ਚ ਜਿਨ੍ਹਾਂ ਨੇ ਆਪਣੇ ਕੰਮ ਰਾਹੀਂ ਸਮਾਜ ਦੀ ਬੜੀ ਵੱਡੀ ਸੇਵਾ ਕੀਤੀ ਹੈ ਔਰ ਸਮਾਜ ਨੂੰ ਸੇਧ ਦੇਣ ਵਾਲੀਆਂ ਫਿਲਮਾਂ 'ਚ ਕੰਮ ਕਰਦੇ ਹੈ। ਸਾਨੂੰ ਮਾਣ ਹੈ ਵੀ ਸਾਡੇ Jalandhar ਦੇ ਹੈ, ਦੁਨੀਆ 'ਚ ਨਾਂ ਉੱਚਾ ਕੀਤਾ ਉਹਨਾਂ ਨੇ, ਹਰਬੀ ਸੰਘਾ ਜੀ ਨੇ। ਉਹ ਸਾਡੇ ਦਰਮਿਆਨ ਪਰਿਵਾਰ ਸਮੇਤ ਆਏ ਹੈ ਔਰ ਸੰਗਤ ਦੇ ਵਿੱਚ ਬੈਠੇ ਹੈ। ਇਹਨਾਂ ਨੌਜਵਾਨਾਂ ਨਾਲ ਬਹੁਤ ਪਿਆਰ ਕਰਦੇ ਹੈ ਉਹ। ਮੈਂ ਦੇਵ ਖਰੋੜ, ਉਹ ਵੀ ਬੜੇ ਵੱਡੇ ਪੰਜਾਬੀ ਦੇ ਆਰਟਿਸਟ ਹੈ, ਉਹਨਾਂ ਨੇ ਵੀ ਇਸ ਕੀਰਤਨ ਦਰਬਾਰ ਦੀ ਅਨਾਉਂਸਮੈਂਟ ਕੀਤੀ, ਉਹਨੇ ਮੋਬਾਈਲਾਂ ਤੇ ਪਾਈ। ਔਰ ਗੁਰਪ੍ਰੀਤ ਘੁੱਗੀ ਜੀ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਵੀ ਇਸ ਕੀਰਤਨ ਦਰਬਾਰ ਦੀ ਜਿਹੜੀ ਹੈ ਅਨਾਉਂਸਮੈਂਟ ਉਹ ਮੋਬਾਈਲਾਂ ਦੇ ਉੱਤੇ ਪਾਈ ਹੈ। ਔਰ ਤੁਸੀਂ ਬੜੀ ਭਾਰੀ ਗਿਣਤੀ 'ਚ ਸਾਧ ਸੰਗਤ ਜੀ ਇੱਥੇ ਆਏ ਆ। ਐਮਐਲਏ ਸਾਡੇ ਸ਼ੀਤਲ ਅੰਗੁਰਾਲ ਜੀ, ਉਹ ਵੀ ਆਏ ਹੈ। ਮੈਡਮ ਰਾਜਵਿੰਦਰ ਕੌਰ ਥਿਆੜਾ ਜੀ ਚੇਅਰਮੈਨ, ਉਹ ਵੀ ਆਏ ਹੈ। ਸ਼ੋਭਾ ਭਗਤ ਜੀ, ਅਮਰੀਕ ਸਿੰਘ ਮੀਕਾ ਜੀ ਔਰ ਵੀਰ ਜਸਪਾਲ ਸਿੰਘ ਸੇਠੀ ਜੀ, ਉਹ ਤਾਂ ਸਾਡੇ ਦਰਮਿਆਨ ਬੈਠੇ ਆ। ਔਰ ਨਾਲ ਹੀ ਮੇਰੇ ਅਜ਼ੀਜ਼ ਛੋਟੇ ਭਰਾ ਟੀਟੂ ਮਠਾਰੂ ਜੀ, ਉਹ ਬੈਠੇ ਆ, ਸਹਿਗਲ ਸਾਹਿਬ ਬੈਠੇ ਆ, ਹੋਰ ਪਤਵੰਤੇ ਸੱਜਣ। ਮੈਂ ਇਸ ਤੋਂ ਪਹਿਲਾਂ ਕਿ ਹੈ ਸਾਡੇ ਲੰਗਰ ਵਾਲੇ ਸਾਰੇ ਭਰਾ, ਮੈਂ ਜ਼ਿਕਰ ਕਰ ਚੁੱਕਾ ਉਹਨਾਂ ਦਾ ਦੋ ਤਿੰਨ ਵਾਰੀ। ਸਾਧ ਸੰਗਤ ਜੀ, ਦੇਖੋ, ਇਹ ਕਲਗੀਧਰ ਪਾਤਸ਼ਾਹ ਨਾਲ ਜਿੱਦਾਂ ਆਪਾਂ ਘਰ 'ਚ ਕਰਦੇ ਆਂ ਵੀ ਇਹ ਬੱਚੇ ਵੱਡੇ ਹੋ ਕੇ ਕੀ ਬਣਨਗੇ, ਤੇ ਕਲਗੀਧਰ ਪਾਤਸ਼ਾਹ ਜਵਾਬ ਦਿੰਦੇ ਆ ਮਾਤਾ ਗੁਜਰੀ ਨੂੰ, ਉਹ ਕਹਿੰਦੇ, ਪ੍ਰਿਥਮ ਭਗਉਤੀ ਮੰਨ ਕੇ, ਲਾ ਕੇ ਅਣਖ ਦੀਆਂ ਮਹਿੰਦੀਆਂ, ਤੀਰਾਂ ਦੇ ਸਿਹਰੇ ਬੰਨ੍ਹ ਕੇ, ਜੁਗਾਂ ਤੀਕਰ ਇਹਨਾਂ ਦੇ ਕਰਤੱਵ ਜ਼ਿੰਦਾ ਰਹਿਣਗੇ, ਗੁਰਸਿੱਖ ਮੇਰੇ ਪੰਥ ਦੇ ਬਾਬਾ ਇਹਨਾਂ ਨੂੰ ਕਹਿਣਗੇ। ਐ ਮਾਤ, ਇੰਨਾ ਕੁਝ ਹੋਣ ਦੇ ਬਾਵਜੂਦ ਕਹਿੰਦੇ ਨੇ ਕਲਗੀਧਰ ਪਾਤਸ਼ਾਹ, ਐ ਮਾਤ, ਮੈਂ ਵੱਡੀ ਕੋਈ ਮੰਜ਼ਲ ਮੁਕਾ ਸਕਿਆ ਨਹੀਂ, ਮੈਂ ਪਿਤਾ ਹਾਂ ਬੇਸ਼ੱਕ ਪਰ ਬਾਬਾ ਕਹਾ ਸਕਿਆ ਨਹੀਂ। ਉਹ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਤੋਂ ਮੈਂ ਚਾਰ ਕੁ ਲਾਈਨਾਂ, ਨੌਜਵਾਨਾਂ ਦਾ ਸਾਰਿਆਂ ਦਾ ਹੁਕਮ ਹੈ, ਚਾਰ ਲਾਈਨਾਂ ਹੀ ਕਹਿ ਕੇ ਫਿਰ ਮੈਂ ਬੰਬੀਹਾ ਜੀ ਨੂੰ ਬੇਨਤੀ ਕਰਨੀ ਹੈ। ਸਾਨੂੰ ਬੜਾ ਵੱਡਾ ਵੀ ਮਾਣ ਹੈ ਬੰਬੀਹਾ ਜੀ ਤੁਹਾਡੇ ਤੇ ਬਹੁਤ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਤੁਹਾਨੂੰ, ਚੜ੍ਹਦੀਆਂ ਕਲਾਂ 'ਚ। ਬਹੁਤ ਸਾਨੂੰ ਮਾਣ ਹੈ ਤੁਹਾਡੇ ਤੇ। ਦੋ ਕੁ ਸ਼ੇਰ ਕਹਿਣ ਲੱਗਾ ਗਿਣਤੀ ਦੇ, ਇੱਕ ਵਾਰ ਗੱਜ ਕੇ ਫਤਿਹ ਬੁਲਾ ਦਿਓ, ਵਾਹਿਗੁਰੂ ਜੀ ਕਾ।
ਦੋਆਬਾ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਮਾਡਲ ਹਾਊਸ 'ਚ ਬਹੁਤ ਹੀ ਸ਼ਰਧਾ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਇਹ ਕੀਰਤਨ ਦਰਬਾਰ ਕਰਾਇਆ ਗਿਆ। ਬਹੁਤ ਰਸ ਭਿੰਨਾ ਕੀਰਤਨ, ਜ਼ਿੰਦਗੀ 'ਚ ਕੰਮ ਆਉਣ ਵਾਲਾ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਜਥਿਆਂ ਵੱਲੋਂ ਕੀਤਾ ਗਿਆ। ਖਾਸ ਕਰਕੇ ਮੈਂ ਸਾਰੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣੀ ਕੋਸ਼ਿਸ਼ ਕੀਤੀ ਹੈ। ਗੁਰੂ ਮਹਾਰਾਜ ਇਹਨਾਂ ਦੀ ਕੋਸ਼ਿਸ਼ ਨੂੰ ਰੰਗ ਪਾਏਗਾ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਤੇ ਗੁਰਬਾਣੀ ਦੇ ਨਾਲ ਜੋੜੇਗਾ। ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਸ਼ੁਕਰੀਆ ਅਦਾ ਕਰਦਾ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਕੰਮ ਜਿਹੜੇ ਸਮਾਜ ਦੇ ਵੈਲਫੇਅਰ ਦੇ ਕੰਮ ਆ, ਧਾਰਮਿਕ ਕੰਮ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੋਚ ਦੇ ਫਲਸਫੇ ਦੇ ਕੰਮ ਆ, ਇਹ ਕਰਨ ਵਿੱਚ ਨੌਜਵਾਨ ਅੱਗੇ ਆਉਣਗੇ। ਆਮ ਕਰਕੇ ਅੱਜ ਕੱਲ੍ਹ ਲੋਕੀ ਕਹਿ ਦਿੰਦੇ ਆ ਜੀ ਨੌਜਵਾਨ ਤਾਂ ਆਪਣੇ ਕੰਮ 'ਚ ਲੱਗੇ ਆ ਜੀ। ਨਹੀਂ, ਆਹ ਵੇਖ ਲਓ, ਉਦਾਹਰਨ ਹੈ ਇਹ। ਇਹਨਾਂ ਨੌਜਵਾਨਾਂ ਨੇ ਹੀ ਸਾਰਾ ਕੰਮ ਦੋਆਬਾ ਵੈਲਫੇਅਰ ਸੁਸਾਇਟੀ ਮਾਡਲ ਹਾਊਸ ਵੱਲੋਂ ਇਹ ਬਹੁਤ ਵੱਡਾ ਕਾਰਜ ਜਿਹੜਾ ਇਹਨਾਂ ਨੇ ਕੀਤਾ, ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਉਹ ਘੱਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਡਲ ਹਾਊਸ ਵਿਖੇ ਦੁਆਬਾ ਵੈਲਫੇਅਰ ਸੁਸਾਇਟੀ ਵੱਲੋਂ ਸਾਹਿਬਜ਼ਾਦਿਆਂ ਦੀ ਅਤੇ ਉਹਨਾਂ ਦੇ ਪਰਿਵਾਰ ਦੀ ਜਿਹੜੀ ਸ਼ਹਾਦਤ ਹੋਈ ਹੈ, ਉਸ ਦੇ ਸਬੰਧ ਦੇ ਵਿੱਚ ਇਹ ਜਿਹੜਾ ਸਪਤਾਹ ਚੱਲ ਰਿਹਾ, ਜਿਹੜਾ ਅਸੀਂ ਜਿਹਨੂੰ ਸ਼ਹੀਦੀ ਸਪਤਾਹ ਵੀ ਕਹਿੰਦੇ ਆ, ਉਹਦੇ ਸਬੰਧ ਵਿੱਚ ਜਿਹੜਾ ਇੱਥੇ ਕੀਰਤਨ ਦਰਬਾਰ ਕਰਵਾਇਆ ਗਿਆ। ਮੈਂ ਪਹਿਲੇ ਤਾਂ ਦੁਆਬਾ ਵੈਲਫੇਅਰ ਯੂਥ ਵੈਲਫੇਅਰ ਸੁਸਾਇਟੀ ਦੇ ਸਾਰੇ ਹੀ ਮੈਂਬਰਾਂ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਸਾਰੇ ਯੰਗ ਬਲੱਡ ਮੁੰਡਿਆਂ ਨੇ ਮੁੜ ਕੇ ਇਕੱਠੇ ਹੋ ਕੇ ਇਹ ਇੱਕ ਬੜਾ ਵਧੀਆ ਉਪਰਾਲਾ ਕੀਤਾ, ਜਿਹੜਾ ਇੱਕ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਹੈ ਤੇ ਇਹ ਸਿੱਖੀ ਦਾ ਪ੍ਰਚਾਰ ਵੀ ਹੈ। ਅੱਜ ਇਸ ਨੌਜਵਾਨ ਮੁੰਡਿਆਂ ਨੇ ਸਾਰਿਆਂ ਨੇ ਰਲ ਕੇ ਜਿਹੜਾ ਇਹ ਉਪਰਾਲਾ ਕੀਤਾ, ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮਿਹਰ ਕਰਨ, ਇਹ ਸਾਰੇ ਨੌਜਵਾਨ ਆਗੂ ਇਸੇ ਤਰ੍ਹਾਂ ਹੀ ਆਪਣੇ ਧਰਮ ਦਾ ਪ੍ਰਚਾਰ ਕਰਦੇ ਰਹਿਣ, ਨੌਜਵਾਨਾਂ ਨੂੰ ਉਤਸ਼ਾਹ ਦੇ ਨਾਲ ਭਰਦੇ ਰਹਿਣ ਤੇ ਇਹ ਜਦੋਂ ਇਹੋ ਜਿਹਾ ਯੂਥ ਅੱਗੇ ਆਏਗਾ ਤੇ ਮੈਨੂੰ ਪੱਕਾ ਯਕੀਨ ਹੈ, ਸਿੱਖ ਧਰਮ ਦਾ ਜਿੱਥੇ ਪ੍ਰਚਾਰ ਵੀ ਹੋਏਗਾ, ਉੱਥੇ ਜਿਹੜਾ ਅਸੀਂ ਆਪਣੇ ਸ਼ਹੀਦੀ ਸਮਾਗਮ ਮਨਾਉਂਦੇ ਹਾਂ, ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਖਾਸ ਕਰਕੇ ਅਸੀਂ ਚਾਰੇ ਸਾਹਿਬਜ਼ਾਦਿਆਂ ਦੇ ਜਿਹੜਾ ਸ਼ਹੀਦੀ ਸਪਤਾਹ ਹੈ, ਉਹਦੇ ਵਾਸਤੇ ਬਹੁਤ ਵੱਡਾ ਇਹਨਾਂ ਦਾ ਸ਼ਲਾਘਾਯੋਗ ਉਦਮ ਹੈ। ਮੈਂ ਇਹਨਾਂ ਨੂੰ ਫਿਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦਾ ਹੋਇਆ ਇਹਨਾਂ ਦਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।